ਜ਼ੋਰਾਵਰ ਸਿੰਘ ਫਤਿਹ ਸਿੰਘ ਗੁਜਰੀ ਮਾਤਾ ਸਾਥ, ਕਾਇਨੌਰ ਕੈ ਤਲ ਕੇ ਵਸੇ ਏਕ ਪੁਰ ਰਾਤ। ਸ਼ਹਾਦਤਾਂ ਦੇ ਸਫ਼ਰ ਦੀ ਸ਼ਾਦੀ ਭਰਦਾ ਪੋਹ ਦਾ ਮਹੀਨਾ ਤੇ ਆਪਾਂ ਉਸ ਸਫ਼ਰ ਦੇ ਨਾਲ ਨਾਲ ਵਾਬਸਤਾ ਹੋ ਰਹੇ ਹਾਂ ਜਿਨ੍ਹਾਂ ਸਫ਼ਰਾਂ ਤੇ ਗੁਰੂ ਸਾਹਿਬ ਦਾ ਪਰਿਵਾਰ ਤੁਰਿਆ। ਔਰ ਇਹ ਉਹ ਪੜਾਅ ਹੈ ਜਿਹੜਾ 6 ਰਾਤਾਂ ਦੇ ਪੜਾਅ ਦੇ ਵਿੱਚੋਂ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ 6 ਰਾਤਾਂ ਦੇ ਪੜਾਅ ਦੇ ਵਿੱਚੋਂ ਦੂਜਾ ਪੜਾਅ ਜਿਹੜਾ ਹੈ, ਕਾਇਨੌਰ ਦੇ ਜਿਹੜਾ ਤਲਾਅ ਹੈ, ਉੱਥੇ ਇੱਕ ਰਾਤ ਦਾ ਵਸੇਵਾ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੇ ਕੀਤਾ। ਇਹ ਉਹ ਤਲਾਅ ਸੀਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸ਼ਹਾਦਤਾਂ ਦੇ ਸਫ਼ਰ ਦੀ ਪੈੜਾਂ ਦੇ ਨਾਲ ਨਾਲ ਚੱਲਦਿਆਂ ਆਪਾਂ ਉਹਨਾਂ ਥਾਵਾਂ ਨੂੰ ਨਤਮਸਤਕ ਹੁੰਦੇ ਆ ਰਹੇ ਹਾਂ, ਜਿਨ੍ਹਾਂ ਥਾਵਾਂ ਤੇ ਪੋਹ ਦੇ ਮਹੀਨੇ ਦੀ ਸ਼ਾਦੀ ਭਰਦੀਆਂ ਉਹ ਸ਼ਹਾਦਤਾਂ, ਜਿਨ੍ਹਾਂ ਸ਼ਹਾਦਤਾਂ ਨੇ ਕੌਮ ਨੂੰ ਇੱਕ ਵੱਖਰਾ ਤੇ ਵਿਲੱਖਣ ਰੂਪ ਸਰੂਪ ਦਿੱਤਾ। ਜਦੋਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਪਰਿਵਾਰ ਵਿਛੜਦਾ ਹੈ, ਮਾਤਾ ਗੁਜਰੀ ਜੀ ਦੇ ਨਾਲ ਦੋਵੇਂ ਛੋਟੇ ਸਾਹਿਬਜ਼ਾਦੇ ਬਾਬਾ ਕੁੰਮਾ ਮਾਸ਼ਕੀ ਜੀ ਦੀ ਛੰਨ ਦੇ ਵਿੱਚ ਇੱਕ ਰਾਤ ਬਤੀਤ ਕਰਦੇ ਨੇ। ਉਸ ਤੋਂ ਬਾਅਦ ਨਿੱਕੀਆਂ ਜਿੰਦਾਂ ਵੱਡੇ ਸਾਕੇ ਆਪਣੀ ਦਾਦੀ ਦੇ ਨਾਲ ਤੁਰਦੇ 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 ਰੋਪੜ ਜ਼ਿਲ੍ਹੇ ਦੇ ਪਿੰਡ ਕਾਇਨੌਰ ਦੇ ਇੱਕ ਤਲਾਅ ਦੇ ਕੰਢੇ ਪਹੁੰਚਦੇ ਨੇ। ਪੋਹ ਦਾ ਮਹੀਨਾ, ਸਰਦ ਰਾਤਾਂ, ਤਲਾਅ ਦੇ ਕੰਢੇ ਰਾਤ ਗੁਜ਼ਾਰੀ। ਇੱਥੇ ਹੀ ਪੰਜ ਇਸ਼ਨਾਨਾ ਕੀਤਾ, ਪੰਜ ਇਸ਼ਨਾਨਾ ਸੋਧਿਆ। ਇਹ ਕਾਇਨੌਰ ਪਿੰਡ ਜਿਹੜਾ ਹੈ, ਇਹ ਜ਼ਿਲ੍ਹੇ ਰੋਪੜ ਦੇ ਮੋਰਿੰਡੇ ਦੇ ਬਿਲਕੁਲ ਨਾਲ ਪੈਂਦਾ ਹੈ। ਔਰ ਇਹ ਉਹ ਪੜਾਅ ਹੈ ਜਿਹੜਾ 6 ਰਾਤਾਂ ਦੇ ਪੜਾਅ ਦੇ ਵਿੱਚੋਂ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ 6 ਰਾਤਾਂ ਦੇ ਪੜਾਅ ਦੇ ਵਿੱਚੋਂ ਦੂਜਾ ਪੜਾਅ ਜਿਹੜਾ ਹੈ, ਉਹ ਇਸ ਪਿੰਡ ਦੇ ਜਿਹੜਾ ਛੱਪੜ ਹੈ, ਉਸ ਛੱਪੜ ਦੇ ਆਲੇ ਦੁਆਲੇ ਜਿਹੜੀ ਸੰਘਣੀ ਝਿੜੀ ਸੀ, ਉਸ ਥਾਂ ਤੇ ਬਤੀਤ ਕੀਤਾ। ਇਸ ਸਮੇਂ ਇੱਥੇ ਗੁਰਦੁਆਰਾ ਸ਼ਹੀਦ jandisarsahib ਕਾਇਨੌਰ ਸੁਸ਼ੋਭਿਤ ਹੈ। ਇਸ ਸਥਾਨ ਦੇ ਥੱਲੇ ਜਿਹੜੀ ਗਵਾਹੀ ਭਰਨ ਦੀ ਗੱਲ ਹੈ, ਉਹ ਪੁਰਾਤਨ ਲਿਖਤ ਸਿੰਘ ਸਾਗਰ, ਜਿਹੜੀ 1827 ਈਸਵੀ ਦੇ ਵਿੱਚ ਉਹਨਾਂ ਦੇ ਕਰਤਾ ਭਾਈ ਵੀਰ ਸਿੰਘ ਜੀ ਬੱਲ ਨੇ ਇਸ ਤਰ੍ਹਾਂ ਇਹਦੀ ਸ਼ਾਦੀ ਭਰੀ ਹੈ। ਉਹਨਾਂ ਦੀ ਜਿਹੜੀ ਕਿਰਤ ਹੈ ਸਿੰਘ ਸਾਗਰ, ਜਿਹੜੀ ਪੰਨਾ ਨੰਬਰ 124 ਦੇ ਉੱਤੇ ਦੋਹਰਾ ਹੈ, ਜ਼ੋਰਾਵਰ ਸਿੰਘ ਫਤਿਹ ਸਿੰਘ ਗੁਜਰੀ ਮਾਤਾ ਸਾਥ, ਕਾਇਨੌਰ ਕੈ ਤਲ ਕੇ ਵਸੇ ਏਕ ਪੁਰ ਰਾਤ। ਮਤਲਬ ਕਿ ਕਾਇਨੌਰ ਦੇ ਜਿਹੜਾ ਤਲਾਅ ਹੈ, ਉੱਥੇ ਇੱਕ ਰਾਤ ਦਾ ਵਸੇਵਾ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੇ ਕੀਤਾ। ਤੇ ਇਹੀ ਉਹ ਸਥਾਨ ਹੈ, ਕਾਇਨੌਰ ਤੋਂ ਸਹੀੜੀ ਜਿਹੜਾ ਪਿੰਡ ਹੈ, ਜਿਹਦਾ ਪਹਿਲਾਂ ਨਾਂ ਖੇੜੀ ਸੀਗਾ, ਜਿੱਥੇ ਦਾ ਗੰਗੂ ਬ੍ਰਾਹਮਣ ਜਿਹੜਾ ਗੁਰੂ ਘਰ ਦੇ ਰਸੋਈਏ ਦੇ ਰੂਪ ਦੇ ਵਿੱਚ ਕਿਸੇ ਸਮੇਂ ਵਿਚਰਦਾ ਰਿਹਾ, ਉਸ ਨੂੰ ਪਤਾ ਲੱਗਦਾ ਕਿ ਇੱਥੇ ਠਹਿਰੇ ਹੋਏ ਆ, ਪਤਾ ਲੱਗ ਜਾਂਦਾ ਕਿਉਂਕਿ ਉਹ ਚੰਗੇ ਤਰੀਕੇ ਨਾਲ ਪਰਿਵਾਰ ਨਾਲ ਅਤੇ ਵਾਪਰ ਰਹੀਆਂ ਘਟਨਾਵਾਂ ਦੇ ਨਾਲ ਵਾਬਸਤਾ ਸੀ। ਇੱਥੋਂ ਆ ਕੇ ਫਿਰ ਉਹ ਥੋੜ੍ਹੀ ਦੂਰ ਜਿਹੜਾ ਉਸ ਦਾ ਪਿੰਡ ਹੈ ਸਹੇੜੀ, ਉੱਥੇ ਮਾਤਾ ਜੀ ਨੂੰ ਅਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਜਾਂਦਾ। ਆਓ ਤੁਹਾਨੂੰ ਗੁਰੂ ਘਰ ਅਤੇ ਉਹ ਇਤਿਹਾਸਕ ਤਲਾਅ ਦਾ ਜਿਹੜਾ ਇੱਕ ਛੋਟਾ ਜਿਹਾ ਅੰਸ਼ ਹੁਣ ਬਚਿਆ ਹੋਇਆ, ਉਸ ਦੇ ਦਰਸ਼ਨ ਕਰਵਾਉਂਦੇ ਹਾਂ। ਇਸ ਤੋਂ ਬਾਅਦ ਇਸੇ ਕੜੀ ਦੇ ਤਹਿਤ ਹੀ ਪਿੰਡ ਸਹੇੜੀ ਗੰਗੂ ਬਾਹਮਣ ਦਾ ਉਹ ਘਰ ਤੁਹਾਨੂੰ ਵਿਖਾਵਾਂਗੇ, ਜਿੱਥੇ ਜਾ ਕੇ ਮਾਤਾ ਜੀ ਨੇ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਦਾ ਵਸੇਬਾ ਭਰੋਸੇ ਅਤੇ ਵਿਸ਼ਵਾਸ ਦੇ ਤਹਿਤ, ਉਸ ਦੀ ਜ਼ੁਬਾਨ ਦੇ ਭਰੋਸੇ ਦੇ ਉੱਤੇ, ਗੰਗੂ ਬਾਹਮਣ ਦੀ ਜ਼ੁਬਾਨ ਦੇ ਉੱਤੇ ਭਰੋਸੇ ਦੇ ਤਹਿਤ ਉੱਥੇ ਰਾਤ ਦਾ ਵਸੇਬਾ ਕੀਤਾ, ਪਰੰਤੂ ਉਸ ਦੀ ਜ਼ੁਬਾਨ ਬੇਜ਼ੁਬਾਨੀ ਨਿਕਲੀ। ਉਹ ਸਾਰੇ ਬਿਰਤਾਂਤ ਦੀ ਗੱਲ ਬਾਅਦ ਚ ਕਰਦੇ ਹਾਂ। ਆਓ ਪਹਿਲਾਂ ਇਸ ਪੁਰਾਤਨ ਗੁਰੂ ਘਰ, ਇਤਿਹਾਸਕ ਗੁਰੂ ਘਰ Kainor Sahib, ਗੁਰਦੁਆਰਾ jandisarsahib ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਆਓ ਚੱਲੀਏ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਿੰਡ Kainor ਦਾ ਗੁਰੂ ਘਰ ਦਾ ਦਰਬਾਰ ਹਾਲ ਗੁਰਦੁਆਰਾ jandisarsahib। ਇਸ ਸਥਾਨ ਦੇ ਉੱਤੇ ਉਸ ਪੁਰਾਤਨ ਵੇਲੇ ਦੇ ਵਿੱਚ ਇੱਕ ਤਲਾਅ ਅਤੇ ਪੁਰਾਤਨ ਰੁੱਖਾਂ ਦੀ ਵੱਡੀ ਝਿੜੀ ਸੀ, ਜਿਸ ਦੇ ਕਿਨਾਰੇ ਆ ਕੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਦਾ ਪੜਾਅ ਕੀਤਾ ਤੇ ਇੱਥੋਂ ਹੀ ਇਸੇ ਜਿਹੜਾ ਉਸ ਵਕਤ ਤਲਾਅ ਜਾਂ ਸਰੋਵਰ ਆਪਾਂ ਕਹਿ ਸਕਦੇ ਹਾਂ, ਉਸ ਦੇ ਵਿੱਚੋਂ ਪੰਜ ਇਸ਼ਨਾਨਾਂ ਕਰਕੇ ਤੇ ਇੱਥੋਂ ਹੀ ਫਿਰ ਗੰਗੂ ਦੇ ਨਾਲ ਉਸ ਦੇ ਪਿੰਡ ਸਹੇੜੀ ਵੱਲ ਚਾਲੇ ਪਾਏ। ਆਓ ਤੁਹਾਨੂੰ ਦਰਸ਼ਨ ਦਿਦਾਰੇ ਕਰਵਾਈਏ ਉਸ ਪਵਿੱਤਰ ਪੁਰਾਣੇ ਤਲਾਅ ਦੇ, ਜਿਸ ਦਾ ਰੂਪ ਸਰੂਪ ਹੁਣ ਬਦਲਿਆ ਗਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਕਲਪਨਾ ਕਰਕੇ ਵੇਖੋ ਕਿ ਉਹਨਾਂ ਵਕਤਾਂ ਦੇ ਵਿੱਚ ਜਦੋਂ ਮੌਸਮ ਇੰਨਾ ਸਾਫ਼ ਸ਼ਫਾਫ ਤੇ ਸ਼ੁੱਧ ਹੁੰਦਾ ਸੀ, ਉਦੋਂ ਰੁੱਤਾਂ ਕਿਹੋ ਜਿਹੀਆਂ ਹੁੰਦੀਆਂ ਸੀ, ਉਦੋਂ ਠੰਡਾਂ ਕਿੰਨੀਆਂ ਜ਼ਿਆਦਾ ਹੁੰਦੀਆਂ ਹੋਣਗੀਆਂ। ਹੁਣ ਸਾਡੇ ਕੋਲੇ ਬਹੁਤ ਗਰਮ ਬਸਤਰ ਆ ਚੁੱਕੇ ਨੇ, ਬਹੁਤ ਵਧੀਆ ਕੱਪੜੇ ਅਸੀਂ ਪਾਉਂਦੇ ਹਾਂ ਠੰਡ ਤੋਂ ਬਚਣ ਦੇ ਲਈ, ਗਰਮੀ ਤੋਂ ਬਚਣ ਦੇ ਲਈ ਏਸੀ ਲਾਉਂਦੇ ਹਾਂ। ਪਰਿਵਾਰ ਦਾ ਵਿਛੋੜਾ ਪਿਆ ਹੋਵੇ, ਕਿੰਨਾ ਕੁ ਸਮਾਨ ਉੱਥੋਂ ਚੁੱਕਣ ਦਾ ਮੌਕਾ ਮਿਲਿਆ ਹੋਊਗਾ, ਕਿਉਂਕਿ ਪਹਿਲਾਂ ਤਾਂ ਘੇਰਾ ਹੀ ਪਿਆ ਰਿਹਾ ਕਿਲ੍ਹਾ ਆਨੰਦਗੜ੍ਹ ਨੂੰ ਅਨੰਦਪੁਰ ਸਾਹਿਬ ਦੇ ਵਿੱਚ। ਫਿਰ ਉਸ ਤੋਂ ਬਾਅਦ ਜਦੋਂ ਨਿਕਲਣ ਦੀ ਵਿਉਂਤ ਬਣਾਈ ਹੋਊਗੀ ਤਾਂ ਕਿੰਨਾ ਕੁ ਸਮਾਨ ਆਪਣੇ ਨਾਲ ਚੁੱਕ ਪਾਏ ਹੋਣਗੇ। ਚੁੱਕ ਵੀ ਪਾਏ ਹੋਣਗੇ ਤਾਂ ਫਿਰ ਅੱਗੇ ਵੇਖੋ ਸਰਸਾ ਨਦੀ ਕਿਸ ਜਲੌ ਦੇ ਨਾਲ ਚੜ੍ਹੀ ਹੋਈ ਸੀ ਤੇ ਕੀ ਕੁਝ ਆਪਣੇ ਨਾਲ ਲੈ ਕੇ ਜਾ ਸਕੇ ਹੋਣਗੇ ਗੁਰੂ ਜੀ ਅਤੇ ਗੁਰੂ ਜੀ ਦਾ ਸਾਰਾ ਪਰਿਵਾਰ ਅਤੇ ਸਾਰੇ ਸਿੰਘ। ਇੱਥੇ ਕਲਪਨਾ ਹੋਰ ਵੀ ਕਰਕੇ ਵੇਖਿਓ। ਆਹ ਨਾ ਜਿਹੜੀ ਜ਼ਮੀਨ ਦੇ ਉੱਤੇ ਮੈਂ ਤੁਰ ਰਿਹਾ ਇਸ ਵਕਤ, Kainor ਪਿੰਡ ਦਾ ਜਿਹੜਾ ਤਲਾਅ ਤੁਹਾਨੂੰ ਵਿਖਾਉਣਾ, ਇਹ ਟਰੈਕਟਰ ਦੇ ਨਾਲ ਤਵੀਆਂ ਨਾਲ ਵਾਹੀ ਹੋਈ ਜ਼ਮੀਨ ਹੈ। ਇੱਥੇ ਤੁਰਨਾ ਵੀ ਮੈਨੂੰ ਔਖਾ ਲੱਗ ਰਿਹਾ, ਕਿਉਂਕਿ ਇਸ ਮਿੱਟੀ ਦੇ ਵਿੱਚ ਜਿਹੜੇ ਮਾੜੇ ਮੋਟੇ ਰੋੜ ਨੇ ਨਾ, ਉਹ ਰੋੜ ਚੁੱਭਦੇ ਆ ਤੇ ਪੈਰਾਂ ਨੂੰ ਦੁੱਖ ਲੱਗਦਾ, ਪੈਰਾਂ ਤੇ ਦਰਦ ਲੱਗਦਾ। ਸੋ ਉਹ ਨਿੱਕੇ ਬਾਲ ਦਾਦੀ ਮਾਤਾ ਦੇ ਨਾਲ ਕਿਵੇਂ ਉਹ ਨਿੱਕੇ ਨਿੱਕੀਆਂ ਪੈੜਾਂ ਭਰਦੇ ਹੋਏ ਉਹਨਾਂ ਵੇਲਿਆਂ ਦੇ ਉਹਨਾਂ ਕੰਡਿਆਂ ਭਰਪੂਰ ਰਸਤਿਆਂ ਦੇ ਵਿੱਚੋਂ ਨਿਕਲ ਕੇ ਗਏ ਹੋਣਗੇ, ਗੁਜ਼ਰ ਕੇ ਗਏ ਹੋਣਗੇ। ਇਹ ਸੱਚਮੁੱਚ ਸੋਚਣ, ਸਮਝਣ ਤੇ ਭਾਵਨਾਤਮਕ ਤੌਰ ਦੇ ਉੱਤੇ ਮਹਿਸੂਸ ਕਰਨ ਵਾਲੀ ਗੱਲ ਹੈ।
ਆਓ ਤੁਹਾਨੂੰ ਦਰਸ਼ਨ ਕਰਾਉਣਾ ਕਿ ਜਿਹੜੀ ਇੱਕ ਪੁਰਾਤਨ ਨਿਸ਼ਾਨੀ ਜਿਹੜੀ ਸੰਭਾਲ ਕੇ ਰੱਖਣ ਦਾ ਯਤਨ ਕੀਤਾ। ਇਸ ਤਲਾਅ ਦੀ ਸੇਵਾ ਬਾਅਦ ਦੇ ਵਿੱਚ ਕਰਵਾਈ ਗਈ। ਮਤਲਬ ਕੁੱਲ ਮਿਲਾ ਕੇ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਇਹ ਰੂਪ ਸਰੂਪ ਦੇਣ ਦੀ ਕੋਸ਼ਿਸ਼ ਕੀਤੀ ਕਿ ਜਦੋਂ ਇਸ ਇਤਿਹਾਸਕ ਸਥਾਨ ਦੀ ਮਾਨਤਾ ਦਾ ਪਤਾ ਲੱਗਿਆ ਤਾਂ ਇਹ ਉਹ ਤਲਾਅ ਸੀਗਾ। ਹੁਣ ਇਸ ਦੀ ਸਫਾਈ ਦਾ ਕੰਮ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਲੇ ਦੁਆਲੇ ਇੱਥੇ ਰੁੱਖ ਸੀਗੇ, ਯਾਨੀ ਕਿ ਜਿਹੜੀ ਝਿੜੀ ਹੁੰਦੀ ਹੈ ਉਹ ਝਿੜੀ ਬਣੀ ਹੋਈ ਸੀਗੀ। ਤਾਂ ਇਹ ਪੌੜੀਆਂ ਤਲਾਅ ਨੂੰ ਉਤਰਦੀਆਂ, ਇਹ ਬਾਅਦ ਦੇ ਵਿੱਚ ਤਾਮੀਰ ਕਰਵਾਈਆਂ ਗਈਆਂ ਹੋਣਗੀਆਂ, ਬਾਅਦ ਦੇ ਵਿੱਚ ਬਣਵਾਈਆਂ ਗਈਆਂ ਹੋਣਗੀਆਂ ਜਦੋਂ ਇਤਿਹਾਸਕ ਮਹੱਤਤਾ ਦਾ ਪਤਾ ਲੱਗਿਆ ਹੋਏਗਾ। ਪਰੰਤੂ ਹੁਣ ਇਸ ਤਲਾਅ ਦਾ ਰੂਪ ਸਰੂਪ ਬਦਲ ਕੇ, ਕਿਉਂਕਿ ਆਧੁਨਿਕ ਹੋ ਗਿਆ ਸਾਰਾ ਕੁਝ, ਉੱਪਰ ਦੀ ਹਾਈ ਵੋਲਟੇਜ ਬਿਜਲੀ ਦੀਆਂ ਤਾਰਾਂ ਗੁਜ਼ਰਦੀਆਂ ਨੇ, ਸੋ ਇੱਥੇ ਉਸ ਤਲਾਅ ਨੂੰ ਉਸ ਰੂਪ ਦੇ ਵਿੱਚ ਸਾਂਭਿਆ ਜਾਣਾ ਜਾਂ ਸਰੋਵਰ ਦੇ ਰੂਪ ਦੇ ਵਿੱਚ ਸਾਂਭਿਆ ਜਾਣਾ ਬਿਜਲੀ ਦੀਆਂ ਇਹਨਾਂ ਹਾਈ ਵੋਲਟੇਜ ਤਾਰਾਂ ਕਰਕੇ ਸੰਭਵ ਨਹੀਂ ਸੀ। ਸੋ ਗੁਰੂ ਘਰ ਦੇ ਵਿੱਚ ਹੀ ਪਿੰਡ ਦੀ ਕਮੇਟੀ ਨੇ ਇੱਕ ਵੱਖਰਾ ਜਿਹੜਾ ਸਰੋਵਰ ਹੈ ਉਸ ਦੀ ਤਾਮੀਰਦਾਰੀ ਕਰਵਾਈ ਹੈ, ਉਸ ਦੀ ਤਾਮੀਰ ਕਰਵਾਈ ਹੈ, ਉਹ ਬਣਵਾਇਆ ਗਿਆ। ਤੁਹਾਨੂੰ ਉਸ ਸਰੋਵਰ ਦੇ ਵੀ ਦਰਸ਼ਨ ਕਰਾਉਂਦੇ ਹਾਂ। ਉਸ ਤੋਂ ਬਾਅਦ Kainor ਦੇ ਇਸ ਇਤਿਹਾਸਕ ਗੁਰੂ ਘਰ, ਜਿਸ ਦੇ ਵਿੱਚ ਜਿਸ ਤਲਾਅ ਦੇ ਕੰਢੇ, ਜਿਸ ਝਿੜੀ ਦੇ ਰੁੱਖਾਂ ਦੇ ਤਲੇ ਜਾਂ ਥੱਲੇ ਮਾਤਾ ਜੀ ਗੁਜਰੀ ਨੇ ਅਤੇ ਛੋਟੇ ਸਾਹਿਬਜ਼ਾਦਿਆਂ ਨੇ, ਛੋਟੇ ਬਾਬਿਆਂ ਨੇ ਰਾਤ ਗੁਜ਼ਾਰੀ ਹੋਏਗੀ, ਪੋਹ ਦੀਆਂ ਮਹੀਨਿਆਂ ਦੀਆਂ ਉਹ ਰਾਤਾਂ ਗੁਜ਼ਾਰੀਆਂ ਹੋਣਗੀਆਂ। ਇਸ ਤੋਂ ਬਾਅਦ ਅੱਗੇ ਤੁਹਾਨੂੰ ਪਿੰਡ ਸਹੇੜੀ ਗੰਗੂ ਬਾਹਮਣ ਦੇ ਜਿਹੜਾ ਘਰ ਹੈ ਉੱਥੇ ਲੈ ਕੇ ਚੱਲਾਂਗੇ।